ਆਪਾਂ ਸਾਰਾ ਪਰਿਵਾਰ ਫੋਨ ਕਰਾਂਗੇ, ਰੋਟੀ ਨੂੰ ਲੇਟ ਹੋ ਗਿਆ, ਰੋਟੀ ਨੂੰ ਲੇਟ ਹੋ ਗਿਆ। ਅੱਜ ਧੰਨ ਜਿਗਰਾ ਦੇਖੋ ਬਾਪੂ ਜੀ ਦਾ ਹੈ।
ਨਾਲੇ ਤਿੰਨ ਪੀੜ੍ਹੀਆਂ ਬੈਠੇ ਨੇ ਬਾਪੂ ਜੀ।
ਤੁਸੀਂ ਐਂ ਸੋਚੋ, ਘਰ ਦੇ ਦੋ ਦੋ ਤਿੰਨ ਤਿੰਨ, ਮੇਰੀਆਂ ਬੇਟੀਆਂ ਦੋ ਬਾਹਰ ਨੇ, ਮੈਨੂੰ ਹੱਥ ਤੜਕੇ ਪੁੱਛਣਗੀਆਂ, ਡੈਡੀ ਰੋਟੀ ਖਾ ਲਈ ਨਾ ਖਾ ਲਈ?
ਬਹੁਤ ਸੋਹਣੀ।
ਧੰਨ ਜਿਗਰਾ ਬਾਪੂ ਜੀ ਦਾ ਦੇਖੋ। ਕਹੋ ਕੋਈ ਵੀ ਇੰਨਾ ਆਪਾਂ ਮੁਲਕ ਦੇ ਵਿੱਚ ਬੰਦੇ ਬੈਠੇ ਆ, ਮੈਂ ਸੁਣਦੇ ਆ ਸਾਰੇ, ਨਹੀਂ ਪੁੱਛਦੇ ਤਾਂ ਪੁੱਛੋ, ਇੱਕ ਘੰਟਾ ਰੋਟੀ ਨੂੰ ਲੇਟ ਹੋ ਜਾਵੇ ਬੰਦਾ ਪੁੱਛਦੇ ਨੀ ਆਪਾਂ?
ਬਿਲਕੁਲ।
ਆਪਾਂ ਕਹਿੰਦੇ ਵੀ ਰੋਟੀ ਖਾ ਲਈ ਫਲਾਣੇ ਨੇ, ਤੇ ਕਹਿੰਦੇ ਖਾ ਲਈ। ਪਰ ਤੁਹਾਨੂੰ ਜਿਗਰਾ ਇਹਨਾਂ ਦੇਖੋ, ਇੱਕ ਵਾਰ ਤਾਂ ਤੁਸੀਂ ਸੋਚ ਲੈਂਦੇ ਹੋ ਵੀ ਸਾਡੇ ਜ਼ਮੀਨਾਂ ਦੱਬਣਗੇ ਫਲਾਣੇ ਦੱਬਣਗੇ। ਅੱਜ ਤੁਸੀਂ ਬੁੱਕਲਾਂ ਮਾਰੇ ਪਿੰਡਾਂ 'ਚ ਬੈਠੇ ਹੋ ਚੌਂਕੜੀਆਂ ਤੇ, ਅੱਜ ਕੱਲ੍ਹ ਗੁਰੂ ਘਰਾਂ ਮੂਹਰੇ ਜੋ ਬੈਠੇ ਹੋ ਤੁਸੀਂ, ਧੂਈਆਂ ਲਾ ਰੱਖੀਆਂ ਨੇ ਤੁਸੀਂ ਨੇ। ਹੋਰ ਕੋਈ ਜੀ ਨਹੀਂ ਪਰਿਵਾਰ ਦੇ, ਕੋਈ ਹੋਰ ਜੀ ਨਹੀਂ ਹੈਗੇ ਜਿਹੜੇ ਭੁੱਖੇ ਤੇ ਮਰੇ? ਧੰਨ ਜਿਗਰਾ ਜਾਣਦਾ, ਮੇਰੀ ਬੇਟੀ ਛੋਟੀ ਤੜਕੇ ਰੋਈ ਦਾ ਪੋਤਾ ਨੂੰ ਦੇਖ ਕੇ ਫੋਟੋ ਨੂੰ, ਕਹਿੰਦੀ ਡੈਡੀ ਦੇਖੋ, ਕਹਿੰਦੀ ਕਿਵੇਂ ਉਹਦਾ ਪੋਤਾ ਵਿਲਕ ਰਿਹਾ। ਸਾਡੀ ਮਾਤਾ ਜੀ ਦੀ ਗੁਜਰੀ ਦੀ ਸਾਨੂੰ ਪਤਾ ਹੈ, ਮੇਰੀ ਬੇਟੀਆਂ ਸੰਤਾਪ ਹੰਢਾਇਆ ਲੁਧਿਆਣੇ ਜਾ ਕੇ, ਸਾਰੇ ਪਿੰਡ ਨੂੰ ਸਾਡੇ ਨੂੰ ਪਤਾ ਹੈ। ਠੀਕ ਹੈ ਗੱਲ? ਉਹਦਾ ਪੋਤੇ ਪੋਤੀਆਂ ਦੀ ਤਰਸ ਕਰੋ ਲੋਕੋ। ਘਰਾਂ 'ਚ ਬਹਿ ਕੇ ਕੀ ਹੈ?
ਬਿਲਕੁਲ।
ਅਸੀਂ ਕੱਲ੍ਹ ਨੂੰ ਵੀ ਆਵਾਂਗੇ ਵੀਰੇ, ਡਟ ਕੇ ਆਵਾਂਗੇ, ਪਰ ਆਪਾਂ ਕਹੀਂ ਨਹੀਂ ਕਹਿੰਦੇ। ਆਪਾਂ ਉਸ ਮਾਂ ਪਿਓ ਨੂੰ ਵੀ ਦੇਖੋ, ਬੱਚਿਆਂ ਨੂੰ ਵੀ ਦੇਖੋ ਨਾ ਕਿ ਨਹੀਂ ਵੀ ਉਹਨਾਂ ਦੇ ਕੀ ਬੀਤ ਰਹੀ ਹੋਊਗੀ।
ਬਿਲਕੁਲ, ਬਹੁਤ ਬਹੁਤ ਧੰਨਵਾਦ ਬਾਪੂ।
ਨਾਲੇ ਇੱਕ ਗੱਲ ਹੋਰ ਆ ਬਈ ਯਾਰ ਹਨਾ, ਆਪਣੇ ਪੰਜਾਬੀਆਂ ਦੇ ਵਿੱਚ ਇੰਨਾ ਦਰਦ ਆ ਹਨਾ ਯਾਰ, ਵੀ ਆਪਣੀ ਜਿਹੜੀ ਚਿਣਕ ਲੱਗੀ ਹੋਈ ਯਾਰ, ਇੱਕ ਬੰਦਾ ਆਪਣੇ ਦਿਨੋਂ ਦਿਨ ਰੋਜ਼ ਜ਼ਿੰਦਗੀ ਆਪਦੀ ਮੌਤ ਨਾਲ ਲੜ ਰਿਹਾ ਯਾਰ। ਐਡੀ ਵੀ ਕੀ ਗੱਲ ਆ, ਐਡੇ ਆਪਣੇ ਕਿੱਡੇ ਕੁ ਹੰਕਾਰ ਨੇ, ਕਿੱਡੇ ਕੁ ਆਪਾਂ ਬੰਦੇ ਆ ਹਨਾ ਯਾਰ। ਕੀ ਤੁਹਾਡੀਆਂ ਜਥੇ ਤੁਸੀਂ ਤਾਂ ਯਾਰ ਪਾਰਟੀ ਬਾਜੀ ਨੂੰ ਵੀ ਗੱਲਾਂ ਟਪਾਤੀਆਂ।
ਨਾਲੇ ਇੱਕ ਗੱਲ ਹੋਰ ਹੈ।
ਨਾਲੇ ਇੱਕ ਗੱਲ ਹੋਰ ਵੀ ਆ ਬਾਈ,
ਪਹਿਲਾਂ ਗੱਲ ਹੁੰਦੀ ਸੀ ਜੀ ਕੱਲੀਆਂ ਪਾਰਟੀਆਂ ਦੀ, ਕਾਂਗਰਸ, ਅਕਾਲੀ, ਝਾੜੂ ਵਾਲੇ। ਹੁਣ ਸਾਡੇ ਕਿਸਾਨ ਜਥੇਬੰਦੀਆਂ ਨੇ ਵੀ ਪਾਰਟੀਆਂ ਬਣਾ ਲਈਆਂ ਪਿੰਡਾਂ ਦੇ ਵਿੱਚ ਵੀ ਅਸੀਂ ਉਹ ਪਾਰਟੀ ਨੇ, ਅਸੀਂ ਉਹ ਪਾਰਟੀ ਨੇ, ਉਹਦੇ ਨਹੀਂ ਜਾਣਾ। ਇਹਨਾਂ ਨੇ ਤਾਂ ਸਾਡੇ ਭੋਗਾਂ ਮਰਨਾਂ ਤੇ ਵੀ ਵੰਡਾਂ ਪਾਤੀਆਂ ਲੋਕਾਂ ਦੇ। ਲੋਕੋ ਤੁਸੀਂ ਸਮਝ ਜਾਓ, ਹਲੇ ਵੀ ਤੁਸੀਂ ਸਮਝ ਜਾਓ ਵੀ ਇਹ ਆਪਣੇ ਚ ਵੰਡੀਆਂ ਪਾ ਰਹੇ ਨੇ ਵਿੱਚ ਛੱਡ ਛੱਡ ਕੇ ਬੰਦੇ। ਪਰ ਅਸੀਂ ਰਾਜ ਬਾਈ ਇੰਨੀ ਗੱਲ ਕਰ ਰਹੇ ਹਾਂ, ਅਸੀਂ ਉਹ ਪਿੰਡੋਂ ਆਏ ਆਂਗੇ ਜਿੱਥੇ ਮਹਾਰਾਜਾ ਰਣਜੀਤ ਸਿੰਘ ਵਰਗੇ ਵਾਰਸਾਂ ਦਾ, ਸੂਰਮਿਆਂ ਦਾ, ਯੋਧਿਆਂ ਦੇ ਜਨਮ ਹੋਏ ਨੇ। ਅਸੀਂ ਹੈਗੇ, ਅਸੀਂ ਐਂ ਕਹਿਣ ਜੋਗੇ ਹੈਗੇ ਆ ਵੀ ਜਿੰਨਾ ਜਦੋਂ ਵੀ ਇਤਿਹਾਸ ਦੇ ਵਿੱਚ ਇਤਿਹਾਸ ਦੁਹਰਾਇਆ ਜਾਊਗਾ ਤਾਂ ਪਿੰਡ ਬਡਰੁੱਖਾਂ ਦਾ ਸਾਡਾ ਨਾਂ ਜ਼ਰੂਰ ਲਿਆ ਜਾਊ ਵੀ ਜਾਗਦੀ ਜ਼ਮੀਰ ਵਾਲਿਆਂ ਦੇ ਪਿੰਡਾਂ ਦੇ ਵਿੱਚੋਂ ਹੈਗੇ ਆ ਅਸੀਂ।
ਬਿਲਕੁਲ, ਬਿਲਕੁਲ, ਬਿਲਕੁਲ।
ਲੱਖਾਂ ਜੀਨਾਂ ਬਚਾਤੀਆਂ ਅੱਜ ਸਾਡੇ ਵੈਦ ਨੇ ਮਹਿੰਦਰ ਸਿੰਘ ਉਹਨਾਂ ਨੇ।
ਅਸੀਂ ਤਾਂ ਇੱਕ ਉਹਦਾ ਹੱਥ ਬੰਨ੍ਹ ਕੇ ਹਰ ਇੱਕ ਪੰਜਾਬੀ ਨੂੰ, ਹਰ ਇੱਕ ਪਿੰਡ ਵਾਲੇ ਨੂੰ, ਹਰ ਇੱਕ ਸ਼ਹਿਰ ਵਾਲੇ ਨੂੰ ਇੱਕ ਬੇਨਤੀ ਕਰਦੇ ਆ ਵੀਰੇ, ਜਿੱਥੇ ਵੀ ਤੁਸੀਂ ਵਿਦੇਸ਼ਾਂ ਦੇ ਵਿੱਚ ਬੈਠੇ ਹੋ ਯਾਰ, ਛੋਟੀਆਂ ਛੋਟੀਆਂ ਗੱਲ ਆਪਦੇ ਬਾਪੂਆਂ ਨੂੰ, ਆਪਦੀਆਂ ਮਾਵਾਂ ਨੂੰ, ਭੈਣਾਂ ਨੂੰ ਇੱਕ ਬੇਨਤੀ ਕਰੋ ਯਾਰ ਹਨਾ। ਪਹਿਲਾਂ ਬਾਈ ਦੀਪ ਸਿੱਧੂ ਪਿੱਟਦਾ ਮਰ ਗਿਆ, ਫਿਰ ਬਾਈ ਸਾਡਾ ਅੰਮ੍ਰਿਤਪਾਲ ਜੇਲ੍ਹ ਚ ਡੱਕਤਾ ਇਹਨਾਂ ਨੇ ਬਾਈ। ਹੁਣ ਲੈ ਦੇ ਕੇ ਆਪਾਂ ਮੈਂ ਲਾਸਟ ਤੇ ਇੱਕੋ ਗੱਲ ਕਹਿਣਾ, ਲੱਖੇ ਹੋਰੀਂ, ਭਾਨੇ ਹੋਰੀਂ, ਰੰਧਾਵੇ ਹੋਰੀਂ, ਰਾਜ ਹੋਰੀਂ, ਜਿੰਨੇ ਬੰਦੇ ਮਿਲ ਕੇ ਮੁੱਕਦੀ ਗੱਲ ਮੁਕਾਓ ਵੀਰੇ, ਬੰਦੇ ਤੁਹਾਡੇ ਕੋਲੇ 10-12 ਕੀ ਨੇ ਪੰਜਾਬ ਦੀ ਜਿਹੜੀ ਲੜਾਈ ਲੜਨ ਵਾਲੇ, ਬਾਕੀ ਦਾ ਸਭ ਤੁਹਾਨੂੰ ਲੁੱਟਣ ਤੇ ਤੁਹਾਨੂੰ ਵੇਚਣ ਆਉਣਗੇ। ਜਾਗ ਜਾਓ ਬਈ, ਉੱਜੜੇ ਤੋਂ ਬਾਅਦ ਜਾਗਣ ਦਾ ਕੋਈ ਫਾਇਦਾ ਨਹੀਂ।
ਫਾਇਦਾ 12 ਪਾਰਟੀਆਂ ਬਣਾ ਕੇ ਪੈਸੇ ਮੰਗਣ ਅੱਜ ਪਿੱਠਾਂ ਤੋਂ ਕੋਈ ਬੈਠਣ ਦਾ ਕੋਈ
ਫੇਰ ਕੀ ਕਰੋਗੇ ਯਾਰ? ਫੇਰ ਕੀ ਕਰੋਗੇ? ਫੇਰ ਇਹਦਾ ਕੋਈ ਹੱਲ
ਮਰੇ ਤੋਂ ਬਾਅਦ ਬਰਸੀਆਂ ਦੇ ਭੋਗਿਆਂ ਤੇ ਇਕੱਠੇ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ ਜੇ ਤੁਸੀਂ ਪਹਿਲਾਂ ਨਾ ਇਕੱਠੇ ਹੋਏ।
ਰੱਬ ਕਰਕੇ ਡੱਲੇਵਾਲ ਸਾਹਿਬ ਦੀ ਉਮਰ ਲੰਬੀ ਬਖਸ਼ੇ, ਆਪਾਂ ਅੰਦੋਲਨ ਜਿੱਤੀਏ ਉਹਨਾਂ ਦੀ।
ਇੱਕ ਚੀਜ਼ ਉਰੇ ਰਾਜ ਭਾਈ ਇਹ ਹੈਗੀ, ਹਰੇਕ ਬੰਦੇ ਨੂੰ ਆਪਦਾ ਕ੍ਰੈਡਿਟ ਦੇਣ ਲਈ ਪਹਿਲਾਂ ਮਰਨਾ ਪੈਂਦਾ ਹੈਗਾ। ਪਹਿਲਾਂ ਦੀਪ ਨੂੰ ਲੋਕਾਂ ਨੇ ਆਰਐਸਐਸ ਦਾ ਬੰਦਾ ਕਿਹਾ ਵੀ ਆਰਐਸਐਸ ਦਾ ਬੰਦਾ, ਪਰ ਮਰ ਗਿਆ। ਉਦੋਂ ਬਾਅਦ ਉਹਦੇ ਪਹਿਲਾਂ ਤਾਂ ਉਹਦੇ 100 ਬੰਦਾ ਨਹੀਂ ਇਕੱਠਾ ਹੋਇਆ ਜਦੋਂ ਫਤਿਹਗੜ੍ਹ ਸਾਹਿਬ ਇਕੱਠ ਕਰਿਆ, ਜਦੋਂ ਉਹਨਾਂ ਨੇ ਮਰ ਗਿਆ ਉਹਦੇ ਭੋਗ ਤੇ ਤਿਲ ਸਿੱਟਣ ਨੂੰ ਥਾਂ ਨਹੀਂ ਸੀਗਾ। ਹਰੇਕ ਬੰਦੇ ਨੂੰ ਉੱਥੇ ਕ੍ਰੈਡਿਟ ਦੇਣ ਲਈ ਪਹਿਲਾਂ ਬਾਈ ਮਰਨਾ ਪੈਂਦਾ ਹੈਗਾ। ਹੁਣ ਤੁਸੀਂ ਡੱਲੇਵਾਲ ਜੀ ਦਾ ਅੰਤ ਦੇਖਣ ਨੂੰ ਬੈਠੇ ਹੋ, ਅੰਤ ਦੇਖਿਆ ਮਾੜਾ ਹੁੰਦਾ ਹੈਗਾ।
ਤੋ ਲੋਕੋ ਜਾਗ ਜਾਓ, ਰਜਾਈਆਂ ਛੱਡ ਦਿਓ, ਹੁਣ ਇੱਥੇ ਆ ਕੇ ਉਰੇ ਬੈਠੋ। ਇਹ ਵੀ ਦਾਦਾ ਕੋਈ ਇਹਨਾਂ ਦੇ ਪੋਤੇ ਤੋਂ ਲਾ ਸਾਰੇ ਪਰਿਵਾਰ ਉਰੇ ਬੈਠਾ ਹੈਗਾ, ਕਿਸੇ ਦਾ ਅੰਤ ਨਹੀਂ ਦੇਖੀਦਾ ਹੁੰਦਾ ਹੈਗਾ। ਸੋ ਉੱਥੇ ਵੱਧ ਤੋਂ ਵੱਧ ਹਾਜ਼ਰੀ ਲਓ, ਆਪਣੀ ਹੋਂਦ ਦੀ ਲੜਾਈ ਲੜ ਰਹੇ।